1 ਜੂਨ ਨੂੰ ਲੋਕ ਸਭਾ ਚੋਣਾਂ ਨੇ ਤੇ ਭਾਜਪਾ ਤੋਂ ਉਮੀਦਵਾਰ ਹੰਸਰਾਜ ਹੰਸ ਦਾ ਲਗਾਤਾਰ ਵਿਰੋਧ ਹੁੰਦਾ ਵੀ ਦੇਖਿਆ ਜਾਂਦਾ ਹੈ। ਜੀ ਹਾਂ, ਚਾਹੇ ਉਹ ਰੋਡ ਸ਼ੋਅ ਕਰਨ, ਚਾਹੇ ਲੋਕਾਂ ਨੂੰ ਸੰਬੋਧਨ ਕਰਨ ਦੇ ਲਈ ਜਾਣ, ਕਿਸਾਨ ਉਹਨਾਂ ਨੂੰ ਰੋਕ ਕੇ ਉਹਨਾਂ ਦਾ ਘਿਰਾਓ ਕਰਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਸਵਾਲ ਜਵਾਬ ਪੁੱਛਣ ਲੱਗਦੇ ਨੇ। ਲਗਾਤਾਰ ਹੰਸਰਾਜ ਹੰਸ ਦਾ ਵਿਰੋਧ ਹੁੰਦਿਆਂ ਦੇਖ ਹੁਣ ਪਰਮਜੀਤ ਹੰਸ, ਜੀ ਹਾਂ, ਸੂਫੀ ਗਾਇਕ ਹੰਸਰਾਜ ਹੰਸ ਦੇ ਭਰਾ ਪਰਮਜੀਤ ਹੰਸ ਸਾਹਮਣੇ ਆਏ ਨੇ। ਉਹਨਾਂ ਨੇ ਇੱਕ ਨਵੀਂ ਵੀਡੀਓ ਪੋਸਟ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਹੱਥ ਜੋੜ ਕੇ ਲੋਕਾਂ ਅੱਗੇ ਬੇਨਤੀ ਕੀਤੀ ਹੈ ਕਿ ਉਹਨਾਂ ਦੇ ਭਰਾ ਨੂੰ ਇੱਕ ਮੌਕਾ ਜ਼ਰੂਰ ਦਿੱਤਾ ਜਾਵੇ। ਉਹਨਾਂ ਨੇ ਕਿਹਾ ਕਿ ਤੁਸੀਂ ਭਾਜਪਾ ਪਾਰਟੀ ਨੂੰ ਨਹੀਂ, ਸਗੋਂ ਕਿ ਉਹਨਾਂ ਦੇ ਨੁਮਾਇੰਦੇ, ਯਾਨੀ ਕਿ ਉਹਨਾਂ ਦੇ ਭਰਾ ਭਾਜਪਾ ਤੋਂ ਜੋ ਉਮੀਦਵਾਰ ਨੇ ਹੰਸਰਾਜ ਹੰਸ ਨੂੰ ਇੱਕ ਵਾਰ ਵੋਟ ਦੇ ਕੇ ਜ਼ਰੂਰ ਦੇਖੋ, ਉਹ ਤੁਹਾਡੀਆਂ ਉਮੀਦਾਂ ਤੇ ਜ਼ਰੂਰ ਖਰੇ ਉਤਰਨਗੇ। ਜੀ ਹਾਂ, ਉਹਨਾਂ ਨੇ ਇਹ ਵੀਡੀਓ ਪੋਸਟ ਕੀਤਾ ਹੈ। ਇਸ ਵੀਡੀਓ ਦੇ ਵਿੱਚ ਉਹਨਾਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ ਸਾਰਿਆਂ ਨੂੰ। ਮੈਂ ਬੇਨਤੀ ਕਰਨ ਲੱਗਿਆ ਜੀ ਆਪਣੇ ਭਰਾ ਦੀ ਵੋਟ ਵਾਸਤੇ ਕਿ ਜਿੰਨੇ ਵੀ ਤੁਸੀਂ ਫਰੀਦਕੋਟ ਵਿੱਚ ਮੇਰੇ ਯਾਰ ਦੋਸਤ ਹੈਗੇ ਹੋ, ਮੇਰੀਆਂ ਵੀਡੀਓ ਦੇਖਦੇ ਹੋ, ਕਿਸੇ ਵੀ ਤਰ੍ਹਾਂ ਮੈਨੂੰ ਜਾਣਦੇ ਹੋ, ਜਾਂ ਫਿਰ ਜਿਹੜੇ ਹੋਰ ਲੋਕ ਹੋਰਾਂ ਸ਼ਹਿਰਾਂ ਵਿੱਚ, ਪਿੰਡਾਂ ਕਸਬਿਆਂ ਵਿੱਚ ਹੈਗੇ ਨੇ, ਤੁਹਾਡੇ ਯਾਰ ਦੋਸਤ, ਭੈਣ ਭਾਈ, ਰਿਸ਼ਤੇਦਾਰ ਫਰੀਦਕੋਟ ਵਿੱਚ ਹੈਗੇ ਨੇ, ਤਾਂ ਉਹਨਾਂ ਤੱਕ ਮੈਸੇਜ ਜ਼ਰੂਰ ਲਾਓ ਕਿ ਹੰਸ ਭਾਜੀ ਨੂੰ ਜਿਤਾਉਣ ਵਿੱਚ ਪੂਰੀ ਕੋਸ਼ਿਸ਼ ਕਰਨ, ਇੱਕ ਇੱਕ ਵੋਟ ਉਹਨਾਂ ਨੂੰ ਦੇਣ। ਔਰ ਮੈਂ ਇਹ ਗਰੰਟੀ ਦਿੰਦਾ ਕਿ ਤੁਸੀਂ ਨਿਰਾਸ਼ ਨਹੀਂ ਹੋਵੋਗੇ। ਤੁਸੀਂ ਵੋਟ ਪਾਰਟੀ ਨੂੰ ਨਾ ਪਾਓ, ਇਸ ਵਾਰੀ ਇੱਕ ਬੰਦਾ ਅਜਮਾ ਕੇ ਦੇਖੋ। ਜੇ ਤੁਹਾਨੂੰ ਕਦੇ ਵੀ ਲੱਗੇ, ਮੈਂ ਪਹਿਲਾਂ ਵੀ ਕਿਹਾ ਸੀ ਕਿ ਕਦੇ ਵੀ ਤੁਹਾਨੂੰ ਲੱਗੇ ਬਾਅਦ ਵਿੱਚ ਕਿ ਯਾਰ ਅਸੀਂ ਗਲਤ ਬੰਦਾ ਚੁਣ ਲਿਆ, ਨਕਾਰਨਾ ਵੀ ਤੁਹਾਡਾ ਫਰਜ਼ ਹੈ ਤੇ ਅਜਮਾਉਣਾ ਵੀ ਤੁਹਾਡਾ ਫਰਜ਼ ਹੈ। ਤੇ ਇਸ ਤਕਰੀਬਨ ਸਾਰੇ ਲੋਕ ਜਾਣਦੇ ਨੇ ਕਿ ਹੰਸ ਭਾਜੀ ਕੰਮ ਕਰਨ ਵਾਲੇ ਨੇ। ਇਹਦੇ ਵਿੱਚ ਮੇਰੇ ਕਹਿਣ ਨਾਲ ਕੋਈ ਬਹੁਤੀ ਵੱਡੀ ਗੱਲ ਨਹੀਂ। ਤਕਰੀਬਨ ਤਕਰੀਬਨ ਸਾਰੇ ਉਹਨਾਂ ਦੇ ਫੈਨਸ ਜਾਣਦੇ ਨੇ ਕਿ ਹੰਸ ਭਾਜੀ ਉਹ ਬੰਦਾ ਹੈ ਜਿਹੜਾ ਜੇਬ ਚੋਂ ਵੀ ਪੈਸੇ ਲਾ ਦਿੰਦਾ। ਕਈ ਵਾਰੀ ਐਮਰਜੈਂਸੀ ਨਾ ਵੀ ਫੰਡ ਫੁੰਡ ਆਵੇ ਤੇ ਥੋੜੇ ਬਹੁਤੇ ਉਹ ਜੇਬ ਚੋਂ ਵੀ ਲਾ ਦਿੰਦਾ ਹੁੰਦਾ। ਦਿੱਲੀ ਇਹ ਹੁੰਦਾ ਰਿਹਾ, ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਹੈ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਪਲੀਜ਼ ਇਸ ਵਾਰੀ ਇੱਕ ਨਵੀਂ ਅਜਮਾਇਸ਼ ਕਰਕੇ ਦੇਖੋ। ਜੇ ਵਾਕਈ ਫਰੀਦਕੋਟ ਵਿੱਚ ਕੁਛ ਨਾ ਕੁਛ ਬਦਲਾਅ ਚਾਹੁੰਦੇ ਹੋ ਤੇ ਤੁਹਾਨੂੰ ਹੰਸ ਭਾਜੀ ਨੂੰ ਚੁਣਨਾ ਪਏਗਾ। ਉਹਨਾਂ ਨੂੰ ਚੁਣੋ ਤੇ ਆਪਣੇ ਸ਼ਹਿਰ ਦੇ ਨਕਸ਼ ਨੁਹਾਰ ਬਦਲਾ ਕੇ ਦੇਖੋ। ਤੁਹਾਨੂੰ ਡੇ ਬਾਈ ਡੇ ਪਤਾ ਲੱਗੇਗਾ ਕਿ ਵਾਕਈ ਯਾਰ ਤੁਸੀਂ ਕੋਈ ਬੰਦਾ ਚੁਣਿਆ। ਜਿਹੜੇ ਲੋਕ ਵਿਰੋਧ ਕਰਦੇ ਨੇ, ਜਿਹੜੇ ਲੋਕ ਚਾਹੁੰਦੇ ਨਹੀਂ ਕਿ ਇਹ ਬੰਦਾ ਇੱਥੇ ਟਿਕੇ, ਉਹਨਾਂ ਲੋਕਾਂ ਨੂੰ ਤੁਸੀਂ ਮਹਿਸੂਸ ਕਰਾ ਦਿਓ, ਜਿਹੜੇ ਬਾਅਦ ਦੇ ਵਿੱਚ ਕਹਿਣ ਯਾਰ ਵਾਕਈ ਤੁਹਾਡੇ ਨਾਲ ਹਾਂ ਦੇ ਵਿੱਚ ਹਾਂ ਉਹਨਾਂ ਨੂੰ ਵੀ ਮਿਲਾਉਣੀ ਪਵੇ ਕਿ ਲੋਕੀ ਸਹੀ ਸਨ। ਸੋ ਤੁਸੀਂ ਇੱਕ ਵਾਰੀ ਅਜਮਾ ਕੇ ਦੇਖੋ। ਜੇ ਤੁਹਾਨੂੰ ਲੱਗਦਾ ਕਿ ਵਾਕਈ ਵੋਟਾਂ ਤੋਂ ਬਾਅਦ, ਜਿੱਤਣ ਤੋਂ ਬਾਅਦ ਜੇ ਤੁਹਾਨੂੰ ਲੱਗਦਾ ਕਿ ਸ਼ਾਇਦ ਸਾਡੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ, ਫਿਰ ਫੈਸਲਾ ਤੁਹਾਡਾ ਆ, ਪਰ ਇਹ ਪੱਕੀ ਗੱਲ ਆ ਕਿ ਤੁਹਾਨੂੰ ਨਿਰਾਸ਼ਾ ਨਹੀਂ ਹੋਏਗੀ। ਸੋ ਜ਼ਰੂਰ ਸਾਡੀ ਬੇਨਤੀ ਨੂੰ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.